ਹਾਂਜੀ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel desi tadka zero ਚਾਰ 'ਚ। ਅੱਜ ਫਿਰ ਹਾਜ਼ਰ ਹੋਏ ਆ ਇੱਕ ਨਵੀਂ ਰੈਸਪੀ ਦੇ ਨਾਲ। ਅੱਜ ਤੁਸੀਂ ਦੇਖੋ, ਆਪਾਂ ਸਾਰੇ ਹੀ ਆਮ ਆਪਣੇ ਘਰਾਂ ਵਿੱਚ ਬਣਾਉਂਦੇ ਆ ਕਾਲੇ ਚਣੇ, ਤੇ ਕਾਲੇ ਚਣੇ ਤਾਂ ਸਾਰੇ ਹੀ ਬਣਾਉਂਦੇ ਆ। ਅੱਜ ਆਪਾਂ ਕਾਲੇ ਚਣਿਆਂ ਦੀ ਬਣਾਵਾਂਗੇ ਇੱਕ ਯੂਨੀਕ ਜੀ ਰੈਸਪੀ, ਤੇ ਤੁਸੀਂ ਦੇਖਦੇ ਰਹੋ ਡਿਫਰੈਂਟ ਸਟਾਈਲ ਦੇ ਨਾਲ, ਤਾਂ ਜੁੜੇ ਰਹੋ ਚੈਨਲ ਦੇ ਨਾਲ। ਸਾਰੀ ਵੀਡੀਓ ਨੂੰ ਜ਼ਰੂਰ ਦੇਖਿਓ, ਬਹੁਤ ਹੀ ਮਜ਼ੇਦਾਰ ਤੇ ਬਹੁਤ ਹੀ ਸਵਾਦਿਸ਼ਟ ਰੈਸਪੀ ਬਣੇਗੀ, ਤਾਂ ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਨਾ। ਹਾਂਜੀ, ਤੇ ਆਪਾਂ ਲਏ ਆ ਤਿੰਨ ਸੌ ਗ੍ਰਾਮ ਚਣੇ, ਕਾਲੇ ਚਣੇ, ਪੰਜਾਬੀ ਛੋਲੇ ਵੀ ਕਹਿ ਦਿੰਦੇ ਕਾਲੇ। ਤਾਂ ਇਹਨਾਂ ਨੂੰ ਆਪਾਂ ਛੇ ਘੰਟੇ ਪਹਿਲਾਂ ਭਿਉਂ ਕੇ ਰੱਖਿਆ ਸੀਗਾ, ਯਾਨੀ ਕਿ ਦੁਪਹਿਰੇ ਬਾਰਾਂ ਕੁ ਵਜੇ ਤੋਂ ਲੈ ਕੇ ਸ਼ਾਮ ਤੱਕ ਭਿਉਂ ਲਏ ਸੀਗੇ। ਛੇ ਕੁ ਘੰਟੇ, ਪੰਜ ਤੋਂ ਛੇ ਘੰਟੇ ਇਹਨਾਂ ਨੂੰ ਆਪਾਂ ਭਿਆ। ਉਸ ਤੋਂ ਬਾਅਦ 'ਚ ਹੁਣ ਆਪਾਂ ਇਹਨਾਂ ਨੂੰ ਪਾਣੀ ਨੂੰ ਕੱਢ ਕੇ ਤਾਂ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਤਾਂ ਦੇਖੋ ਵਿੱਚ ਆਪਾਂ ਗ੍ਰਾਈਂਡ ਕਰਨ ਲੱਗੇ ਕੀ ਕੀ ਵਿੱਚ ਪਾਉਂਦੇ ਹਾਂ, ਸਾਰਾ ਤੁਹਾਨੂੰ ਦੱਸਦੇ ਹਾਂ, ਵੀਡੀਓ ਤੇ ਬਣੇ ਰਹੋ। ਹਾਂਜੀ, ਤੇ ਆਪਾਂ ਪਾਵਾਂਗੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ, ਇੱਕ ਚਮਚ ਪਾਵਾਂਗੇ ਆਪਾਂ ਇਹ 'ਚ garlic paste, garlic ginger paste, ਇਹਦੇ 'ਚ ਦੋਨੇ ਹੀ ਆ, ਗਾਰਲਿਕ ਤੇ ਅਦਰਕ ਲਸਣ ਦਾ ਪੇਸਟ ਹੈ। ਇਹ ਤਕਰੀਬਨ ਇੱਕ ਚਮਚ ਹੈ। ਤਾਂ ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਥੋੜ੍ਹਾ ਜਿਹਾ ਪਾਵਾਂਗੇ ਨਮਕ, ਅੱਧਾ ਚਮਚ ਪਾਵਾਂਗੇ ਕਾਲੀ ਮਿਰਚ। ਹੁਣ ਆਪਾਂ ਇਹਨੂੰ ਪੀਸਾਂਗੇ। ਪੀਸਦੇ ਟਾਈਮ ਧਿਆਨ ਰੱਖਣਾ, ਇਹ ਥੋੜ੍ਹਾ ਜਿਹਾ ਹਾਰਡ ਹੋਊਗਾ ਤੇ ਇਹਦੇ 'ਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਗ੍ਰਾਈਂਡ ਕਰਾਂਗੇ। ਜੀ ਤੁਸੀਂ ਦੇਖ ਹੀ ਸਕਦੇ ਹੋ, ਦੇਖੋ ਕਿੰਨਾ ਫਾਈਨ ਵਧੀਆ ਪੇਸਟ ਬਣ ਗਿਆ ਆਪਣਾ। ਇਸੇ ਤਰ੍ਹਾਂ ਆਪਾਂ ਦੂਜੇ ਬੈਚ ਦਾ ਵੀ ਬਣਾ ਲੈਣਾ। ਹੁਣ ਆਪਾਂ ਨਮਕ ਮਿਰਚ ਕੋਈ ਵੀ ਚੀਜ਼ ਨਹੀਂ ਐਡ ਕਰਨੀ, ਕਿਉਂਕਿ ਆਪਾਂ ਪਹਿਲਾਂ ਇਹ 'ਚ ਕਰਤਾ, ਬਾਅਦ 'ਚ ਇਹਨੂੰ ਇਕੱਠਿਆਂ ਨੂੰ ਮਿਕਸ ਕਰਾਂਗੇ ਤਾਂ ਉਹ ਜਿਹੜਾ ਨਮਕ ਮਿਰਚ ਦਾ ਟੇਸਟ ਆ ਉਹ ਇੱਕੋ ਜਿਹਾ ਬੈਲੈਂਸ ਹੋ ਜਾਣਾ ਦੋਨਾਂ ਬੈਚਾਂ ਦੇ ਵਿੱਚ। ਹਾਂਜੀ, ਤੇ ਆਪਾਂ ਇੱਦਾਂ ਸਾਰੇ ਪੇਸਟ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਤੇ ਇਹਨੂੰ ਇੱਦਾਂ ਬਰਾਬਰ ਕਰ ਦੇਣਾ। ਵੀਡੀਓ ਦੇ ਨਾਲ ਜੁੜੇ ਰਹੋ, ਬਹੁਤ ਹੀ ਵਧੀਆ ਤੇ ਟੇਸਟੀ ਰੈਸਪੀ ਬਣੂਗੀ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਗੈਸ ਤੇ ਤੇ ਗੈਸ ਨੂੰ ਕਰਾਂਗੇ ਔਨ। ਗੈਸ ਕਰ ਲਿਆ ਔਨ, ਤੇ ਹੁਣ ਆਪਾਂ ਪਾਵਾਂਗੇ ਇਹ 'ਚ ਪਾਣੀ। ਜੀ, ਤੇ ਪਾਣੀ ਨੂੰ ਆਪਾਂ ਗਰਮ ਹੋਣ ਤੋਂ ਪਹਿਲਾਂ ਵਿੱਚ ਰੱਖਣੀ ਇੱਕ ਕੌਲੀ, ਕਿਉਂਕਿ ਆਪਾਂ ਇਹਨੂੰ ਕਰਨਾ ਸਟੀਮ। ਤਾਂ ਇਹਨੂੰ ਕੌਲੀ ਨੂੰ ਚੰਗੀ ਤਰ੍ਹਾਂ ਤੁਸੀਂ ਇਹਦੀ ਹਵਾ ਕਢਾ ਕੇ ਇਹਨੂੰ ਟਿਕਾ ਲੈਣਾ, ਵਿਚਾਲੇ ਕਰ ਲੈਣਾ। ਤੇ ਕੜਾਹੀ ਓਡੀ ਲੈਣੀ ਆ ਜਿਹਦੇ ਉੱਪਰ ਨਾ ਜਿਹੜੀ ਤੁਸੀਂ ਪਲੇਟ ਦੇ ਵਿੱਚ ਉਹ ਮਿਕਸਚਰ ਪਾਇਆ ਵੀ ਉਹ ਪੂਰਾ ਆ ਜਾਏ ਉੱਪਰ।
ਪਾਣੀ ਨੂੰ ਗਰਮ ਹੋਣ। ਹਾਂਜੀ, ਤੇ ਇੱਦਾਂ ਆਪਾਂ ਆਪਣੇ ਮਿਕਸਚਰ ਵਾਲੀ ਪਲੇਟ ਰੱਖ ਦਿੱਤੀ ਉੱਪਰ। ਤਾਂ ਹੁਣ ਇਹਨੂੰ ਜਦੋਂ ਪਾਣੀ ਚੰਗੀ ਤਰ੍ਹਾਂ ਉਬਲ ਗਿਆ, ਉਦੋਂ ਆਪਾਂ ਉੱਪਰੋਂ ਢੱਕ ਦਾਂਗੇ। ਇਹਨੂੰ ਸਟੀਮ ਹੋਣ ਦੇਵਾਂਗੇ ਕਮ ਸੇ ਕਮ ਪੰਦਰਾਂ ਤੋਂ ਵੀਹ ਮਿੰਟ ਲਈ, ਤਾਂ ਹੋ ਸਕਦਾ ਵੀ ਅੱਧੇ ਘੰਟੇ ਤੱਕ ਵੀ ਇਹ ਥੋੜ੍ਹਾ ਜਿਹਾ ਪੱਕੇ। ਇਹਨੂੰ ਇੱਦਾਂ ਸਟੀਮ ਕਰੀ ਜਾਵਾਂਗੇ ਆਪਾਂ। ਤੁਸੀਂ ਦੇਖ ਹੀ ਸਕਦੇ ਆ ਭਾਫ ਨਿਕਲਣ ਲੱਗ ਗਈ। ਹੁਣ ਆਪਾਂ ਇਹਨੂੰ ਢੱਕ ਦਾਂਗੇ। ਤਾਂ ਜਿੰਨੀ ਦੇਰ 'ਚ ਇਹ ਪੱਕੂਗਾ, ਆਪਾਂ ਉਨੀ ਦੇਰ 'ਚ ਆਪਣਾ ਅਦਰਕ ਲਸਣ ਜਿਹੜਾ ਹੈਗਾ ਦੁਬਾਰਾ ਨਾਲ ਉਹਨੂੰ ਪਿਆਜ਼ਾਂ ਨੂੰ ਪਿਆਜ਼ ਵਗੈਰਾ ਕੱਟ ਲਾਂਗੇ। ਹਾਂਜੀ, ਤੜਕੇ ਲਈ ਆਪਾਂ ਲਏ ਆ ਅੱਧਾ ਕਿਲੋ ਪਿਆਜ਼, ਇੱਕ ਪੀਸ ਅਦਰਕ ਦਾ, ਤਾਂ ਚਾਰ ਪੰਜ ਪੰਜ ਤੋਂ ਛੇ ਮਿਰਚਾਂ ਲਈਆਂ। ਤਾਂ ਇਹਨਾਂ ਨੂੰ ਆਪਾਂ ਹੁਣ ਕੱਟ ਕੱਟਣ ਤੋਂ ਬਾਅਦ ਮਿਲਦੇ ਤੁਹਾਨੂੰ। ਹਾਂਜੀ, ਤੇ ਪਿਆਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਸੀਗਾ, ਪਿਆਜ਼ਾਂ ਦਾ ਪੇਸਟ ਬਣਾ ਲਿਆ, ਹਰੀਆਂ ਮਿਰਚਾਂ ਆਪਾਂ ਕੱਟ ਲਈਆਂ, ਥੋੜ੍ਹਾ ਜਿਹਾ ਬਰੀਕ ਅਦਰਕ ਕੱਟ ਲਿਆ। ਤਾਂ ਹੁਣ ਇਹ ਤੋਂ ਬਾਅਦ 'ਚ ਆਪਾਂ ਵੇਟ ਕਰਾਂਗੇ ਜਿੰਨੀ ਦੇਰ ਆਪਣਾ ਜਿਹੜਾ ਚਣਿਆਂ ਵਾਲਾ ਮਿਕਸਚਰ ਆ ਉਹ ਚੰਗੀ ਤਰ੍ਹਾਂ ਪੱਕ ਜੇ, ਫਿਰ ਅਗਲਾ ਪ੍ਰੋਸੈਸ ਤੁਹਾਨੂੰ ਫਿਰ ਦੱਸਦੇ ਹਾਂ। ਆਪਾਂ ਗੈਸ ਨੂੰ ਕਰਤਾ ਬੰਦ, ਆਪਾਂ ਚੈੱਕ ਕਰ ਲਿਆ ਸੀ ਵਿੱਚ ਦੀ, ਉਹ ਤੁਸੀਂ ਦੇਖ ਸਕਦੇ ਆ ਪੱਕ ਚੁੱਕਿਆ ਇਸ ਤਰ੍ਹਾਂ, ਚੋਂ ਪਾਣੀ ਨਿਕਲ ਚੁੱਕਿਆ ਚੰਗੀ ਤਰ੍ਹਾਂ। ਤਾਂ ਹੁਣ ਆਪਾਂ ਇਹਨੂੰ ਕੱਢਾਂਗੇ ਬਾਹਰ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ। ਤੇ ਆਪਾਂ ਬਾਹਰ ਕੱਢ ਲਿਆ ਇਹਨੂੰ ਮਿਕਸਚਰ ਨੂੰ, ਇਹਨੂੰ ਆਪਾਂ ਠੰਡਾ ਕਰਨ ਲਈ ਰੱਖਾਂਗੇ। ਅਗਰ ਤੁਹਾਨੂੰ ਜ਼ਿਆਦਾ ਜਲਦੀ ਹੋਵੇ ਤਾਂ ਤੁਸੀਂ ਇਹਨੂੰ ਫਰੀਜ਼ਰ ਦੇ ਵਿੱਚ ਵੀ ਠੰਡਾ ਕਰ ਸਕਦੇ ਆ। ਤਾਂ ਆਪਾਂ ਇਹਨੂੰ ਇੱਦਾਂ ਹੀ ਰੱਖ ਦਾਂਗੇ ਕਿਉਂਕਿ ਸਰਦੀ ਹੈਗੀ ਹੈ, ਜਲਦੀ ਠੰਡਾ ਹੋ ਜਾਣਾ। ਫਿਰ ਆਪਾਂ ਇਹਦੇ ਪੀਸ ਕਰਾਂਗੇ। ਹਾਂਜੀ, ਤੇ ਆਪਣਾ ਮਿਕਸਚਰ ਸੀ ਜਿਹੜਾ ਉਹ ਚੰਗੀ ਤਰ੍ਹਾਂ ਨਾਲ ਠੰਡਾ ਹੋ ਗਿਆ। ਹੁਣ ਆਪਾਂ ਇਹਦੇ 'ਚ ਇਸ ਤਰ੍ਹਾਂ ਸਾਈਡ ਤੋਂ ਇੱਕ ਕੱਟ ਲਗਾਵਾਂਗੇ, ਮੈਂ ਪਹਿਲਾਂ ਹੀ ਲਾ ਲਿਆ ਸੀਗਾ। ਦੇਖੋ, ਤੇ ਇਹਨੂੰ ਆਪਾਂ ਇੱਦਾਂ ਕੱਢ ਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਸਾਰਿਆਂ ਨੂੰ ਪੀਸ ਵੀ ਕਰ ਸਕਦੇ ਆ, ਤੁਸੀਂ ਚਾਹੋ ਤਾਂ ਇਹਨੂੰ ਸਾਰਿਆਂ ਨੂੰ ਕੱਢ ਕੱਢ ਵੀ ਸਕਦੇ ਆ। ਇਸ ਤਰ੍ਹਾਂ ਕਿਸੇ ਚਾਕੂ ਦੀ ਮਦਦ ਨਾਲ ਜਾਂ ਕੋਈ ਬਾਹਲਾ ਪਤਲਾ ਚਾਕੂ ਹੋਵੇ ਉਹਦੀ ਮਦਦ ਨਾਲ ਇੱਦਾਂ ਸਾਈਡਾਂ ਤੋਂ ਆਪਾਂ ਕੱਢੀ ਜਾਣਾ ਇਹਨੂੰ। ਆਹ ਦੇਖ ਹੀ ਸਕਦੇ ਤੁਸੀਂ, ਇਸੇ ਤਰੀਕਾ ਆਪਾਂ ਪਲੇਟ ਨੂੰ ਘੁਮਾ ਹੀ ਜਾਣਾ। ਹਾਂਜੀ, ਇਹ ਸਾਰਾ ਹੁਣ ਨਿਕਲ ਗਿਆ। ਹੁਣ ਆਪਾਂ ਇਹਨੂੰ ਕੱਢ ਕੇ ਤਵੇ 'ਤੇ ਜਾਂ ਤੁਸੀਂ ਇਹਨੂੰ ਕੜਾਹੀ ਦੇ ਵਿੱਚ ਇਹਨੂੰ ਸੇਕਣਾ। ਤੁਸੀਂ ਦੇਖ ਹੀ ਸਕਦੇ ਆ ਕਿ ਚੰਗੀ ਤਰ੍ਹਾਂ ਪੱਕ ਚੁੱਕਿਆ। ਹਾਂਜੀ, ਤੇ ਆਪਾਂ ਹੁਣ ਇੱਕ ਕੜਾਹੀ ਦੇ ਵਿੱਚ ਤੇਲ ਪਾ ਲਿਆ ਸੀਗਾ, ਸਰ੍ਹੋਂ ਦਾ ਤੇਲ ਪਾਇਆ ਆਪਾਂ, ਤੁਹਾਡੇ ਕੋਲ ਜਿਹੜਾ ਵੀ ਹੋਵੇ ਤੁਸੀਂ ਪਾ ਸਕਦੇ ਆ। ਤੇ ਆਪਾਂ ਹੁਣ ਇਹਨੂੰ ਨਾ ਜਿਸ ਤਰ੍ਹਾਂ ਆਪਾਂ ਪਰੌਂਠਿਆਂ ਨੂੰ ਸੇਕਦੇ ਹੁੰਦੇ ਹਾਂ ਘਰ ਦੇ ਵਿੱਚ, ਰੋਟੀ ਨੂੰ ਸੇਕਦੇ ਹਾਂ, ਉਸੇ ਤਰ੍ਹਾਂ ਇਹ ਪੀਸ ਵੱਡਾ ਸੀ, ਇਸ ਕਰਕੇ ਕੜਾਹੀ ਦਾ ਜਿਹੜਾ ਬੇਸ ਸੀ ਵਿੱਚੋਂ ਉਹ ਡਾਇਆਮੀਟਰ ਘੱਟ ਸੀਗਾ, ਇਸ ਕਰਕੇ ਆਪਾਂ ਉਹਦੇ ਦੋ ਪੀਸ ਕਰ ਲਏ ਸੀਗੇ। ਤਾਂ ਉਹ ਹੁਣ ਰੋਟੀ ਟਾਈਪ ਬਣ ਗਿਆ ਤੇ ਆਪਾਂ ਇਹਨੂੰ ਫਰਾਈ ਕਰਾਂਗੇ। ਇੱਦਾਂ ਆਪਾਂ ਸਾਰੇ ਨੂੰ ਹਿਲਾ ਕੇ, ਤੁਸੀਂ ਚਾਹੋ ਤਾਂ ਵਿੱਚੇ ਰਹਿਣ ਦਿਓ ਤੇਲ ਨੂੰ, ਨਹੀਂ ਤਾਂ ਕੱਢ ਵੀ ਸਕਦੇ ਹਾਂ, ਇਹਨੂੰ ਚੰਗੀ ਤਰ੍ਹਾਂ ਸੇਕਾਂਗੇ ਆਪਾਂ।
ਆਪਾਂ ਇਸੇ ਤਰ੍ਹਾਂ ਇਹਦੀ ਸਾਈਡ ਬਦਲ ਲਈ ਆ, ਇਹਨੂੰ ਇਸੇ ਤਰ੍ਹਾਂ ਸੇਕਾਂਗੇ। ਹੁਣ ਗੋਲਡਨ ਕਲਰ ਕ੍ਰਿਸਪੀ ਬਣ ਜੂਗਾ ਪੂਰਾ। ਇਹਨੂੰ ਇਸੇ ਤਰ੍ਹਾਂ ਆਪਾਂ ਸੇਕੀ ਜਾਵਾਂਗੇ। ਲਓ ਜੀ, ਆਪਣਾ ਮਿਕਸਚਰ ਦਾ ਪੀਸ ਆ ਜਿਹੜਾ ਉਹ ਚੰਗੀ ਤਰ੍ਹਾਂ ਪੱਕ ਚੁੱਕਿਆ। ਹੁਣ ਆਪਾਂ ਇਹਨੂੰ ਕੱਢਾਂਗੇ ਕਿਸੇ ਪਲੇਟ ਦੇ ਵਿੱਚ। ਤੁਸੀਂ ਦੇਖ ਹੀ ਸਕਦੇ ਆ ਚੰਗੀ ਤਰ੍ਹਾਂ ਕਿੰਨਾ ਵਧੀਆ ਪੱਕਿਆ। ਇਸੇ ਤਰ੍ਹਾਂ ਆਪਾਂ ਸਾਰਿਆਂ ਨੂੰ ਸੇਕ ਲਾਂਗੇ। ਹਾਂਜੀ, ਇਹ ਦੇਖ ਹੀ ਸਕਦੇ ਆ ਕਿੱਡੇ ਵਧੀਆ ਸਨੈਕਸ ਟਾਈਪ ਤਿਆਰ ਹੋਏ ਨੇ ਤੇ ਇਹਨਾਂ ਨੂੰ ਆਪਾਂ ਪੀਸ ਕਰ ਲਿਆ ਸੀ। ਇੱਦਾਂ ਤੁਸੀਂ ਕਰ ਸਕਦੇ। ਅਗਰ ਤੁਸੀਂ ਇਹਨੂੰ ਇੱਦਾਂ ਬ੍ਰੇਕਫਾਸਟ ਦੇ ਵਿੱਚ ਖਾਣਾ ਚਾਹੋ ਤਾਂ ਬ੍ਰੇਕਫਾਸਟ 'ਚ ਵੀ ਖਾ ਸਕਦੇ ਆ। ਇਸੇ ਤਰੀਕੇ ਇਹਨਾਂ ਨੂੰ ਜ਼ਿਆਦਾ ਫਰਾਈ ਕਰਕੇ ਜਾਂ ਤੇਲ ਦੇ ਵਿੱਚ ਸਿੱਧੇ ਫਰਾਈ ਕਰਕੇ ਤਾਂ ਤੁਸੀਂ ਖਾ ਸਕਦੇ ਆ। ਜੀ ਆਪਾਂ ਉਸੇ ਕੜਾਹੀ ਨੂੰ ਹੀ ਲੈ ਲਿਆ ਤੇ ਉਸੇ ਕੜਾਹੀ ਨੂੰ ਆਪਾਂ ਚੜ੍ਹਾ ਕੇ ਤੇ ਗੈਸ ਨੂੰ ਕਰਾਂਗੇ ਔਨ ਤੇ ਇਹਦੇ 'ਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਪਾਵਾਂਗੇ ਇਹ 'ਚ ਜੀਰਾ। ਹਾਂਜੀ, ਜੀਰਾ ਵੀ ਆਪਣਾ ਬਰਾਊਨ ਹੋ ਗਿਆ, ਤਾਂ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਅਦਰਕ। ਇੱਕ ਚਮਚ ਪਾਵਾਂਗੇ ਆਪਾਂ ਅਦਰਕ ਲਸਣ ਦਾ ਪੇਸਟ। ਮਸਾਲੇ ਨੂੰ ਸਾਰੇ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਜਿਹੜੇ ਆਪਣੇ ਪਿਆਜ਼ ਆ ਤੇ ਅਦਰਕ ਪਾਇਆ, ਸਾਰਿਆਂ ਨੂੰ ਆਪਾਂ ਭੁੰਨਾਂਗੇ। ਪੰਜ ਮਿੰਟ ਆਪਾਂ ਤੜਕੇ ਨੂੰ ਭੁੰਨ ਲਿਆ। ਹੁਣ ਆਪਾਂ ਇਹ 'ਚ ਜਿਹੜੀ ਆਪਣੀ ਬਰੀਕ ਕੱਟੀ ਹੋਈ ਹਰੀ ਮਿਰਚ ਆ ਉਹ ਪਾ ਦਾਂਗੇ। ਮਸਾਲਾ ਆਪਣਾ ਬਰਾਊਨ ਹੋ ਗਿਆ। ਹੁਣ ਆਪਾਂ ਇਹ 'ਚ ਨਮਕ ਮਿਰਚ ਪਾਵਾਂਗੇ, ਇੱਕ ਚਮਚ ਨਮਕ ਦਾ, ਅੱਧਾ ਚਮਚ ਲਾਲ ਮਿਰਚ ਦਾ, ਇਹਨੂੰ ਆਪਾਂ ਰੰਗ ਦੇ ਲਈ ਯੂਜ਼ ਕਰਾਂਗੇ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਹਲਦੀ ਦਾ। ਜੀ ਇਸ ਸਟੇਜ 'ਤੇ ਪਾਵਾਂਗੇ ਆਪਾਂ ਵਿੱਚ ਤਿੰਨ ਕੱਟੇ ਹੋਏ ਟਮਾਟਰ। ਚੰਗੀ ਤਰ੍ਹਾਂ ਮਿਕਸ ਕਰਾਂਗੇ।
ਨਾਲ ਹੀ ਆਪਾਂ ਪਾ ਦਾਂਗੇ ਗਰਮ ਮਸਾਲਾ। ਇੱਕ ਚਮਚ ਪੂਰਾ ਭਰ ਕੇ। ਪਾਵਾਂਗੇ ਆਪਾਂ ਜੀ ਪਾਣੀ। ਜਿਸ ਤਰੀਕੇ ਤੁਸੀਂ ਤਰੀ ਰੱਖਣੀ ਚਾਹੋ ਇਹਦੀ, ਅਗਰ ਗ੍ਰੇਵੀ ਟਾਈਪ ਰੱਖਣਾ ਤਾਂ ਘੱਟ ਪਾਣੀ ਪਾ ਸਕਦੇ ਆ, ਅਗਰ ਥੋੜ੍ਹਾ ਜਿਹਾ ਪਤਲਾ ਰੱਖਣਾ ਹੋਵੇ ਤਾਂ ਤੁਸੀਂ ਪਾਣੀ ਵੱਧ ਪਾ ਸਕਦੇ ਆ। ਹੁਣ ਇਹਨੂੰ ਪਕਾਵਾਂਗੇ ਆਪਾਂ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਦਸ ਮਿੰਟ ਲਈ। ਆਹ ਦੇਖੋ ਉਬਾਲ ਆਉਣ ਲੱਗ ਗਿਆ। ਹਾਂਜੀ, ਤੇ ਮਸਾਲਾ ਆਪਣਾ ਵਧੀਆ ਪੱਕ ਚੁੱਕਾ ਤੇ ਟਮਾਟਰ ਉਹ ਵੀ ਨਰਮ ਹੋ ਗਏ ਚੰਗੀ ਤਰ੍ਹਾਂ। ਟਮਾਟਰ ਤੁਸੀਂ ਚਾਹੋ ਤਾਂ ਗ੍ਰਾਈਂਡ ਵੀ ਕਰ ਸਕਦੇ ਆ, ਮੈਨੂੰ ਪਰਸਨਲੀ ਇੱਦਾਂ ਵਧੀਆ ਲੱਗਦੇ ਆ, ਤਾਂ ਮੈਂ ਇਸੇ ਕਰਕੇ ਇੱਦਾਂ ਹੀ ਪਾਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਆਪਣੇ ਚਣਿਆਂ ਦੇ ਕੱਟੇ ਹੋਏ ਪੀਸ ਆ, ਸਾਰਿਆਂ ਨੂੰ ਪਾਵਾਂਗੇ। ਯਾਦ ਰੱਖੋ ਤੁਸੀਂ ਕੜਛੀ ਨਹੀਂ ਮਾਰਨੀ, ਨਾ ਝਾਰ ਨਹੀਂ ਮਾਰਨੀ, ਇੱਦਾਂ ਹੀ ਲੱਕੜ ਦਾ ਪਲਟਾ ਉਹਨੂੰ ਹੀ ਮਾਰਨਾ। ਇੱਕ ਤੋਂ ਦੋ ਮਿੰਟ ਲਈ ਇਹਨੂੰ ਪਕਾਉਣਾ ਤਾਂ ਕਿ ਜਿਹੜਾ ਥੋੜ੍ਹਾ ਮੋਟਾ ਫਾਲਤੂ ਪਾਣੀ ਹੋਊਗਾ ਸੁੱਕੂਗਾ ਉਹਨੂੰ, ਅਤੇ ਜਿਹੜਾ ਮਸਾਲੇ ਦਾ ਨਮਕ ਮਿਰਚ ਦਾ ਟੇਸਟ ਆ ਸਾਰਾ, ਪਿਆਜ਼ ਲਸਣ ਦਾ, ਉਹ ਸਾਰੇ ਹੀ ਜਿਹੜੇ ਆਪਣੇ ਚਣਿਆਂ ਦੇ ਪੀਸ ਬਣਾਏ ਆਪਾਂ ਬਰਫੀ ਟਾਈਪ, ਉਹਨਾਂ ਦੇ ਵਿੱਚ ਟੇਸਟ ਆ ਜਾਊਗਾ। ਇਸੇ ਤਰ੍ਹਾਂ ਹਲਕੀ ਹਲਕੀ ਅੱਗ 'ਤੇ ਆਪਾਂ ਪਕਾਵਾਂਗੇ ਇਹਨੂੰ ਥੋੜ੍ਹੀ ਦੇਰ। ਜ਼ਿਆਦਾ ਵੀ ਜ਼ੋਰ ਕੇ ਨਹੀਂ ਚਲਾਉਣਾ ਤਾਂ ਕਿ ਟੁੱਟ ਨਾ ਜਾਣ, ਘੁਲ ਜਾਣਗੇ ਵਿੱਚ ਨਹੀਂ ਤਾਂ। ਹਾਂਜੀ, ਤੁਸੀਂ ਦੇਖ ਹੀ ਸਕਦੇ ਆ ਕਿੰਨੀ ਵਧੀਆ ਸਬਜ਼ੀ ਬਣੀ ਆ। ਇਹਨੂੰ ਆਪਾਂ ਹੁਣ ਬਾਉਲ ਦੇ ਵਿੱਚ ਕੱਢਾਂਗੇ। ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਘਰੇ ਟਰਾਈ ਜ਼ਰੂਰ ਕਰੋਗੇ ਇਹਨੂੰ।